ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole Punjabi channel ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਕਾਹਨਗੜ੍ਹ ਭੁਤਨਾ ਦੀਆਂ, ਜਿੱਥੇ ਕਿ ਕਾਕਾ ਰਜਿੰਦਰ ਸਿੰਘ ਸਾਬਕਾ ਐਮਐਲਏ ਪਹੁੰਚੇ ਹੋਏ ਹਨ ਔਰ ਇੱਥੋਂ ਦੇ ਨੌਜਵਾਨ ਲਵਪ੍ਰੀਤ ਸਿੰਘ, ਜੋ ਕਿ ਇੱਕ ਅਪਾਹਜ ਨੌਜਵਾਨ ਹਨ, ਉਹਨਾਂ ਨੂੰ ਟਰਾਈਸਾਈਕਲ ਜਿਹੜਾ ਹੈ ਭੇਟ ਕਰਨ ਵਾਸਤੇ ਅੱਜ ਵਿਸ਼ੇਸ਼ ਤੌਰ ਤੇ ਜਿਹੜੇ ਸਾਬਕਾ ਐਮਐਲਏ ਸਾਹਿਬ ਇੱਥੇ ਪਹੁੰਚੇ ਹੋਏ ਹਨ ਔਰ ਉਹਨਾਂ ਦੇ ਨਾਲ ਤਰਨਜੀਤ ਸਿੰਘ ਪ੍ਰਧਾਨ ਸਾਹਿਬ ਵੀ ਮੌਜੂਦ ਹਨ ਔਰ ਵਿਸ਼ੇਸ਼ ਤੌਰ ਤੇ ਯਾਦਵਿੰਦਰ ਸਿੰਘ ਧਨੌਰੀ ਵੀ ਇੱਥੇ ਪਹੁੰਚੇ ਔਰ ਉਹਨਾਂ ਨੇ ਜਿਹੜਾ ਐਮਐਲਏ ਸਾਹਿਬ ਦੇ ਨਾਲ ਆ ਕੇ ਇਸ ਨੌਜਵਾਨ ਲਵਪ੍ਰੀਤ ਨੂੰ ਇੱਕ ਟਰਾਈਸਾਈਕਲ ਭੇਂਟ ਕੀਤਾ ਔਰ ਇਸ ਮੌਕੇ ਪਿੰਡ ਦੇ ਸਰਪੰਚ ਸਾਹਿਬ ਵੀ ਹਾਜ਼ਰ ਸਨ।
ਅਸੀਂ ਕੋਸ਼ਿਸ਼ ਕਰਦੇ ਹਾਂ ਜੀ ਮਾਤਾ ਜੀ ਨਾਲ ਗੱਲ ਕਰਕੇ ਬੱਚੇ ਨੂੰ ਦੁਬਾਰਾ ਸਕੂਲ 'ਚ ਪਾਈਏ, ਜਾ ਨਹੀਂ ਸਕਦਾ ਸੀ ਉਹਦੇ ਨਾਲ। ਔਰ ਮੈਂ ਸਮਝਦਾ ਵੀ ਜਿਹੜਾ ਇਹ ਇਲੈਕਟ੍ਰਿਕ ਸਾਈਕਲ ਹੈਗਾ, ਇਹ ਬਿਜਲੀ ਨਾਲ ਆਪਰੇਟਡ ਹੈਗਾ। ਇੱਕ ਵਾਰੀ ਚਾਰਜ ਕਰਨ ਤੋਂ ਇਹ 60 ਕਿਲੋਮੀਟਰ ਚੱਲ ਸਕਦਾ। ਤੇ ਮੈਂ ਸਮਝਦਾ ਇਹ ਬੱਚੇ ਨੂੰ ਇਸ ਚੀਜ਼ ਦੀ ਕਾਫੀ ਮਦਦ ਮਿਲਣੀ ਹੈ। ਤੇ ਮੈਂ ਚਾਹੂੰਗਾ ਵੀ ਆਪਾਂ ਸਾਰਿਆਂ ਨੇ ਇਹ ਉਪਰਾਲਾ ਕੀਤਾ ਤੇ ਬੱਚੇ ਨੂੰ ਅੱਗੇ ਪੜ੍ਹਾਈਏ। ਫਿਰ ਮੈਂ ਤਰਨਜੀਤ ਹੋਰਾਂ ਨਾਲ ਗੱਲ ਕਰ ਰਿਹਾ ਸੀ ਵੀ ਜੇ ਸਿੱਧੀ 12ਵੀਂ 'ਚ ਇਹਨੂੰ ਐਡਮਿਸ਼ਨ ਮਿਲ ਜਾਂਦੀ, ਮੈਟ੍ਰਿਕ ਕੀਤੀ ਹੋਈ ਹੈ, ਬਹੁਤ ਅੱਛਾ ਪੜ੍ਹਾਈ ਦੇ ਵਿੱਚ ਸੀ, ਤਾਂ ਪਰਮਾਤਮਾ ਦੀ ਇਸ ਤਰ੍ਹਾਂ ਦੀ ਰਜ਼ਾ ਹੋਈ ਹੈ ਕਿ ਬੱਚਾ ਪਾਸ ਹੋ ਗਿਆ, ਤਾਂ ਸਾਨੂੰ ਸਮਾਜਿਕ ਤੌਰ ਤੇ ਜ਼ਰੂਰ ਖੜ੍ਹੇ ਹੋਣਾ।
ਇੱਕ ਟੀਮ ਵਰਕ ਹੁੰਦਾ। ਅਸੀਂ ਸਰਦਾਰ ਰਜਿੰਦਰ ਸਿੰਘ ਜੀ ਦੇ ਨਾਲ ਮਿਲ ਕੇ ਕੋਸ਼ਿਸ਼ ਕਰ ਰਹੇ ਹਾਂ ਹਮੇਸ਼ਾ ਹੀ ਸਮਾਜਿਕ ਕੰਮਾਂ ਵਿੱਚ ਵੀ ਤੇ ਰਾਜਨੀਤਿਕ ਕੰਮਾਂ ਦੇ ਵਿੱਚ ਵੀ, ਜਿੱਥੇ ਲੋੜ ਪੈਂਦੀ ਹੈ ਇਹਨਾਂ ਦੇ ਨਾਲ ਜਾਂਦੇ ਹਾਂ। ਔਰ ਸਾਡੇ ਤਰਨਜੀਤ ਸਿੰਘ ਜੀ ਬਹੁਤ ਅੱਛੇ ਇਨਸਾਨ ਨੇ, ਸਾਡੇ ਬਲਾਕ ਸੰਮਤੀ ਦੇ ਮੈਂਬਰ ਵੀ ਨੇ ਔਰ ਸਾਡਾ ਇੱਕ ਸਾਰਿਆਂ ਦਾ ਇੱਕ ਵਧੀਆ ਤਾਲਮੇਲ ਬੈਠਿਆ ਹੋਇਆ, ਤਾਂ ਆਉਣਾ ਸੁਭਾਵਿਕ ਹੈ।
ਹਾਂਜੀ।
ਸੋ ਬਹੁਤ ਅੱਛਾ ਫੀਲ ਹੁੰਦਾ ਮਿਲ ਕੇ ਨਾ, ਇਦਾਂ ਦਾ ਕੁਛ ਨਾ ਕੁਛ ਕਰਦੇ ਰਹਿੰਦੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਹੀ ਲੱਗਿਆ ਸਾਨੂੰ। ਅੱਜ ਅਸੀਂ ਐਮਐਲਏ ਸਾਹਿਬ ਨੇ, ਅਸੀਂ ਤਾਂ ਕਿਹਾ ਨਹੀਂ, ਐਮਐਲਏ ਸਾਹਿਬ ਉਰੇ ਆਏ ਤੇ ਸਾਡੇ ਇਲੈਕਸ਼ਨ ਦੇ ਵਿੱਚ ਚੱਲਦੀ ਸੀ ਵੀ ਅਸੀਂ ਬੱਚੇ ਨੂੰ ਸਾਈਕਲ ਹੀ ਦੇਣੇ ਜੀ। ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਸਾਡਾ ਵੀ ਹੁੰਦਾ ਵੀ ਜਦੋਂ ਕਿਸੇ ਵੀ ਐਮਐਲਏ ਸਾਹਿਬ ਨੂੰ ਅਸੀਂ ਕਹਿੰਦੇ ਹਾਂ, ਸਾਡੇ ਵਾਸਤੇ ਹਾਜ਼ਰ ਹੁੰਦੇ ਨੇ ਉਸ ਟਾਈਮ ਜੀ। ਬੱਚਿਆਂ ਵਾਸਤੇ ਕਿ ਬੱਚਿਆਂ ਵਾਸਤੇ ਪਹਿਲਾਂ ਤੀਆਂ ਪ੍ਰੋਗਰਾਮ ਹੋ ਗਏ, ਤੀਆਂ ਬਾਰੇ ਵੀ ਸਾਨੂੰ ਬਹੁਤ ਮਦਦ ਕੀਤੀ ਆ ਅਤੇ ਉਹ ਸਾਈਕਲ ਦੇ ਕੇ ਬੱਚੇ ਨੂੰ ਸਾਨੂੰ ਬਹੁਤ ਵੱਡਾ ਖੁਸ਼ੀ ਹੋਈ ਆ ਵੀ ਐਮਐਲਏ ਸਾਹਿਬ ਦੇ ਅਸੀਂ ਸਾਨੂੰ ਇਹ ਐਮਐਲਏ ਸਾਈਕਲ ਹੀ ਮਿਲੀ, ਬੱਚੇ ਦਾ ਬੱਚੇ ਵੀ ਖੁਸ਼ ਰਹੂਗਾ ਅਤੇ ਅੱਗੇ ਪੜ੍ਹਾਵਾਂਗੇ ਵੀ ਇਹਨੂੰ ਜੀ।
ਬਹੁਤ ਬਹੁਤ ਧੰਨਵਾਦ ਜੀ।